ਸਨਾਤਨ ਕ੍ਰਾਂਤੀ ਦਲ ਨੇ ਪ੍ਰਵਾਸੀਆਂ ਦੀ ਸ਼ਨਾਖਤ ਕਰਵਾਉਣ ਦੀ ਮੰਗ ਨੂੰ ਲੈ ਕੇ ਇੱਕ ਮੁਹਿੰਮ ਪਿਛਲੇ ਕੁਝ ਮਹੀਨਿਆਂ ਤੋਂ ਛੇੜੀ ਹੋਈ ਹੈ। ਦਲ ਵੱਲੋਂ ਬਿਨਾਂ ਆਪਣੀ ਪਹਿਚਾਣ ਦੱਸੇ ਸ਼ਹਿਰ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਅਮਨ ਸ਼ਾਂਤੀ ਦਾ ਅਤੇ ਮਾਹੌਲ ਲਈ ਖਤਰਾ ਦੱਸਿਆ ਜਾ ਰਿਹਾ ਹੈ ਅਤੇ ਇਹਨਾਂ ਵੱਲੋਂ ਸ਼ਹਿਰ ਵਿੱਚ ਦੁਕਾਨਾਂ ਅਤੇ ਮਕਾਨਾਂ ਦੇ ਕਈ ਗੁਣਾ ਜ਼ਿਆਦਾ ਕਿਰਾਏ ਦੇਣ ਤੇ ਵੀ ਸ਼ੱਕ ਜਤਾਇਆ ਜਾ ਰਿਹਾ ਹੈ, ਪਰ ਬਾਵਜੂਦ ਇਸ ਦੇ ਪੁਲਿਸ ਵੱਲੋਂ ਸਹੀ ਤਰੀਕੇ ਨਾਲ ਸ਼ਹਿਰ ਵਿੱਚ ਰਹਿ ਰਹੇ ਪ੍ਰਵਾਸੀਆਂ ਦੀ ਪਹਿਚਾਣ ਅਤੇ ਸ਼ਨਾਖਤ ਨਹੀਂ ਕੀਤੀ ਜਾ ਰਹੀ। ਸਨਾਤਨ ਕ੍ਰਾਂਤੀ ਦਲ ਦੇ ਅਹੁਦੇਦਾਰਾਂ ਨੇ ਮਹਿਲਾ ਵਿੰਗ ਦੀ ਅਗਵਾਈ ਵਿੱਚ ਨਵੇਂ ਆਏ ਐਸਐਸਪੀ ਆਦਿੱਤਿਆ ਨਾਲ ਮੁਲਾਕਾਤ ਕੀਤੀ ਅਤੇ ਸ਼ਹਿਰ ਵਿੱਚ ਰਹਿ ਰਹੇ ਇੱਕ ਇੱਕ ਪ੍ਰਵਾਸੀ ਦੀ ਪਹਿਚਾਣ ਅਤੇ ਸ਼ਨਾਖਤ ਕਰਨ ਦੀ ਮੰਗ ਕੀਤੀ।
S S P mister Aditya से मिले हैं और उनको हमने एक मांग पत्र दिया है कि जो शहर में काफ़ी कुछ हो रहा है, अप्रवासी जो लोग आ गए हैं, उन्होंने घर घर में डेरा डाला है, बाज़ार में डेरा डाला है, उसके लिए हमारी बहन बेटियां भी सुरक्षित नहीं है और हमें डर लगता है क्योंकि हम बॉर्डर के साइड पे रहते हैं, तो बॉर्डर एरियाज़ में ऐसे लोगों से हमें बहुत खतरा है क्योंकि इनकी वेरिफिकेशन नहीं हो रही। इन्होंने फेक जो है नकली पासपोर्ट बनाए हुए हैं, आधार कार्ड बनाए हुए हैं, वोटर कार्ड है और उसमें हमें कोई पता नहीं ऑथेंटिक है कि नहीं, कि इनकी असलियत क्या है, ये लोग क्या काम करते हैं, कहाँ से इनके पास इतना पैसा आता है और क्यों इनके ऊपर सरकारें कार्रवाई नहीं करती। पर हमें आज लगा है एसएसपी साहब से मिलके कि हमारी सुनवाई होएगी, हमारी बच्चियां और हमारे बच्चे जो बाहर निकलते हैं सुबह शाम, उनको इन चीज़ से बचाया जाएगा। हमने एसएसपी साहब को आश्वासन दिया है, एश्योरेंस दिया है कि आगे से कहीं भी उनको हमारी ज़रूरत है, हम उनके साथ कोऑपरेट करेंगे। धन्यवाद, जय हिंद।
ਸ਼ੰਕਰ ਜੀ ਕੀ ਜੈ ਭੋਲੇਨਾਥ। ਅੱਜ ਅਸੀਂ ਜਿਹੜਾ ਮਹਿਲਾ ਵਿੰਗ ਹੈ ਸਾਡਾ, ਸਨਾਤਨ ਕ੍ਰਾਂਤੀ ਦਲ ਦਾ ਮਹਿਲਾ ਵਿੰਗ ਜਿਹੜਾ ਹੈ, ਉਹ ਆਂਟੀ ਸਾਡੇ ਨੀਲਮ ਆਂਟੀ ਨੇ, ਇਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਐਸਐਸਪੀ ਗੁਰਦਾਸਪੁਰ ਜੀ ਨੂੰ ਮਿਲੇ ਨੇ ਔਰ ਅੱਜ ਬਿਲੀਵ ਕਰੋ ਉਹਨਾਂ ਨਾਲ ਮਿਲ ਕੇ ਬੜਾ ਅੱਛਾ ਲੱਗਿਆ ਲੱਗਿਆ ਕਿ ਭਈ ਹੁਣ ਵਾਕਈ ਸੀਰੀਅਸਲੀ ਕੰਮ ਹੋਏਗਾ, ਕਿਉਂਕਿ ਉਹਨਾਂ ਨੇ ਇਮੀਡੀਏਟਲੀ ਜਿਹੜਾ ਵੈ ਆਪਣੀ ਇੰਸਟਰਕਸ਼ਨ ਦੇ ਦਿੱਤੀਆਂ ਨੇ ਕਿ ਐਸ ਡੀਸੀ ਸਾਹਿਬ ਨਾਲ ਕੰਟੈਕਟ ਕਰਕੇ ਔਰ ਇਹਦੇ ਸੰਬੰਧ ਦੇ ਵਿੱਚ ਠੋਸ ਕਾਰਵਾਈ ਕਰਨਗੇ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਵੀ ਕੋਈ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਹਨਾਂ ਨੇ ਉਹ ਵੀ ਕਿਹਾ ਹੋਇਆ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਕੋਈ ਨਸ਼ਾ ਸਪਲਾਈ ਕਰਦਾ ਹੈ ਜਾਂ ਨਸ਼ਾ ਕਰਦਾ ਹੈ, ਉਹਨਾਂ ਨੂੰ ਇੱਕ ਜਿਹੜੇ ਕਰਦੇ ਨੇ ਉਹਨਾਂ ਨੂੰ ਤੇ ਨਸ਼ਾ ਛੁਡਾਊ ਕੇਂਦਰ ਵਿੱਚ ਅ, ਜੋ ਹੈ ਕਰਵਾਇਆ ਜਾਏਗਾ, ਦਾਖਲ ਕਰਵਾਇਆ ਜਾਏਗਾ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਵੀ ਸ਼ਹਿਰ ਵਾਸੀ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਪੜੋਸ ਵਿੱਚ ਜਾਂ ਉਹਨਾਂ ਨੂੰ ਕੋਈ ਵੀ ਆਸ-ਪਾਸ ਦੇ ਖੇਤਰ ਦੇ ਵਿੱਚ ਕੋਈ ਨਸ਼ਾ ਵੇਚਦਾ ਦਿਖਾਈ ਦਿੰਦਾ ਹੈ ਜਾਂ ਉਹਨਾਂ ਨੂੰ ਪਤਾ ਲੱਗਦਾ ਹੈ, ਔਰ ਉਹ ਕੰਟਰੋਲ ਰੂਮ ਤੇ ਵੀ ਦੱਸ ਸਕਦੇ ਨੇ ਔਰ ਬਿਲੀਵ ਕਰੋ ਤੁਹਾਡੀ ਪਹਿਚਾਣ ਬਿਲਕੁਲ ਵੀ ਕਿਤੇ ਨਹੀਂ ਦੱਸੀ ਜਾਏਗੀ। ਅੱਜ ਐਸਐਸਪੀ ਸਾਹਿਬ ਨੇ ਵੀ ਇਹੀ ਕਿਹਾ ਕਿ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦੇਗਾ, ਉਹਨਾਂ ਦੀ ਪਹਿਚਾਣ ਜਿਹੜੀ ਹੈ ਉਹ ਬਿਲਕੁਲ ਡਿਸਕਲੋਜ਼ ਨਹੀਂ ਕੀਤੀ ਜਾਏਗੀ। ਤਾਂ ਸੋ ਅੱਜ ਇੱਕ ਹੋਪ ਲੱਗੀ ਹੈ ਕਿ ਜਿਹੜੇ ਅਪਰਵਾਸੀ ਲੋਕ ਨੇ ਜੋ ਸਾਡੇ ਗੁਰਦਾਸਪੁਰ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਆ ਰਹੇ ਨੇ ਔਰ ਉਹਨਾਂ ਦੇ ਕਰਕੇ ਹਥਿਆਰ ਵੀ ਇੱਥੇ ਬਹੁਤ ਜ਼ਿਆਦਾ ਆ ਰਹੇ ਨੇ ਇਲੀਗਲ, ਔਰ ਨਸ਼ਾ ਬਹੁਤ ਵੱਡੇ ਸਤਰ ਤੇ ਜਿਹੜਾ ਸਪਲਾਈ ਹੋ ਰਿਹਾ, ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਦੀ ਸ਼ਨਾਖਤ ਸ਼ੁਰੂ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਅਪਰਾਧਿਕ ਲੋਕ ਨੇ ਉਹ ਇੱਥੇ ਅ, ਝੂਠੇ ਆਧਾਰ ਕਾਰਡ ਬਣਾ ਕੇ ਰਹਿ ਰਹੇ ਨੇ। ਜਲਦੀ ਇਹਦੇ ਤੇ ਉੱਪਰ ਬਹੁਤ ਤਗੜੀ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਐਸਐਸਪੀ ਸਾਹਿਬ ਨੇ, ਜਿਸ ਦੇ ਲਈ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।